ਜੁੱਤੀਆਂ ਬਣਾਉਣ ਵਾਲਾ ਸੰਤ, ਜਿਸ ਨੇ ਰਾਜਿਆਂ ਦੀ ਸੋਚ ਬਦਲ ਕੇ ਰੱਖ ਦਿੱਤੀ। ਇਤਿਹਾਸ ਵਿੱਚ ਕਈ ਰਾਜੇ ਆਏ, ਕਈ ਮਹਾਰਾਜੇ ਗਏ, ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਇਨਸਾਨ ਦੀ ਜੋ ਨਾ ਬ੍ਰਾਹਮਣ ਸੀ, ਨਾ ਅਮੀਰ ਸੀ, ਇੱਕ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਫਿਰ ਵੀ ਉਸ ਦੇ ਸ਼ਬਦ ਅੱਜ GuruGranthSahib ਵਿੱਚ ਸ਼ਾਮਲ ਹਨ। ਅੱਜ ਤੋਂ ਲਗਭਗ 550 ਸਾਲ ਪਹਿਲਾਂ ਦਾ ਭਾਰਤ, ਜਿੱਥੇ ਇਨਸਾਨ ਨੂੰ ਉਸਦੇ ਕਰਮਾਂ ਨਾਲ ਨਹੀਂ, ਉਸਦੀ ਜਾਤੀ ਨਾਲ ਤੋਲਿਆ ਜਾਂਦਾ ਸੀ। ਨੀਵੀਂ ਜਾਤੀ ਵਾਲੇ ਮੰਦਰਾਂ ਵਿੱਚ ਨਹੀਂ ਜਾ ਸਕਦੇ ਸੀ, ਪਾਣੀ ਦੇ ਘੜੇ ਨਹੀਂ ਛੂਹ ਸਕਦੇ ਸੀ, ਉੱਚੀ ਆਵਾਜ਼ ਵਿੱਚ ਨਹੀਂ ਬੋਲ ਸਕਦੇ ਸੀ। ਇਸ ਹਨੇਰੇ ਵਿੱਚ ਇੱਕ ਦੀਵਾ ਜਗਿਆ, ਜਿਸ ਦਾ ਨਾਮ ਸੀ ਭਗਤ ਰਵਿਦਾਸ ਜੀ। ਭਗਤ ਰਵਿਦਾਸ ਜੀ ਦਾ ਜਨਮ 1450 ਈਸਵੀ ਵਾਰਾਣਸੀ ਦੇ ਨੇੜੇ ਸ਼ੀਰ ਗੋਵਰਧਨਪੁਰ ਵਿੱਚ ਹੋਇਆ। ਉਹਨਾਂ ਦਾ ਪਰਿਵਾਰ ਬਹੁਤ ਗਰੀਬ ਸੀ। ਪੁਰਖਿਆਂ ਦਾ ਕੰਮ ਜੁੱਤੀਆਂ ਬਣਾਉਣ ਦਾ ਸੀ ਤੇ ਭਗਤ ਰਵਿਦਾਸ ਜੀ ਵੀ ਜੁੱਤੀਆਂ ਬਣਾਉਣ ਦਾ ਕੰਮ ਕਰਨ ਲੱਗ ਪਏ। ਬਚਪਨ ਤੋਂ ਹੀ ਰਵਿਦਾਸ ਜੀ ਗਹਿਰੀ ਸੋਚ ਵਾਲੇ, ਚੁੱਪ ਰਹਿਣ ਵਾਲੇ ਤੇ ਪ੍ਰਭੂ ਦੇ ਨਾਮ ਵਿੱਚ ਲੀਨ ਰਹਿਣ ਵਾਲੇ ਵਿਅਕਤੀ ਸਨ। ਉਹ ਜੁੱਤੀਆਂ ਬਣਾਉਂਦੇ ਬਣਾਉਂਦੇ ਰੱਬ ਨੂੰ ਯਾਦ ਕਰਦੇ ਰਹਿੰਦੇ ਸਨ। ਭਗਤ ਰਵਿਦਾਸ ਜੀ ਨੇ ਵੇਖਿਆ, ਲੋਕ ਧਰਮ ਨੂੰ ਵਪਾਰ ਬਣਾਈ ਬੈਠੇ ਹਨ। ਪੰਡਤ ਗ੍ਰੰਥ ਪੜ੍ਹਦੇ ਹਨ, ਪਰ ਦਿਲ ਖਾਲੀ ਹਨ। ਭਗਤ ਰਵਿਦਾਸ ਜੀ ਕਹਿੰਦੇ ਸਨ, ਰੱਬ ਮੰਦਰਾਂ ਵਿੱਚ ਨਹੀਂ, ਇਨਸਾਨ ਦੇ ਦਿਲ ਵਿੱਚ ਹੈ। ਇੱਥੋਂ ਉਹਨਾਂ ਦੀ ਸੋਚ ਲੋਕਾਂ ਤੱਕ ਫੈਲਣ ਲੱਗੀ। ਜਦੋਂ ਇੱਕ ਨੀਵੀਂ ਜਾਤੀ ਦਾ ਵਿਅਕਤੀ ਧਰਮ ਦੀ ਗੱਲ ਕਰੇ ਤਾਂ ਸਮਾਜ ਨੂੰ ਚੁੱਭਦਾ ਹੈ। ਉੱਚੀ ਜਾਤੀ ਵਾਲਿਆਂ ਨੇ ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਨੂੰ ਤਾਅਨੇ ਮਾਰੇ ਤੇ ਧਮਕੀਆਂ ਵੀ ਦਿੱਤੀਆਂ, ਪਰ ਰਵਿਦਾਸ ਜੀ ਡਟੇ ਰਹੇ। ਉਹ ਕਹਿੰਦੇ ਸਨ, ਜਾਤੀ ਨਾਲ ਰੱਬ ਨਹੀਂ ਮਿਲਦਾ, ਰੱਬ ਦਾ ਨਾਮ ਲੈਣ ਨਾਲ ਜਾਤੀ ਮੁੱਕ ਜਾਂਦੀ ਹੈ। ਇੱਕ ਰਾਜਕੁਮਾਰੀ, ਜਿਸ ਦਾ ਨਾਮ MeeraBai ਸੀ, ਉਹ ਰਵਿਦਾਸ ਜੀ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋਈ ਅਤੇ ਉਹਨਾਂ ਦੀ ਭਗਤ ਬਣ ਗਈ। ਇੱਕ ਰਾਣੀ ਅਤੇ ਇੱਕ ਜੁੱਤੀਆਂ ਬਣਾਉਣ ਵਾਲਾ ਸੰਤ, ਇਹ ਰਿਸ਼ਤਾ ਉਸ ਸਮੇਂ ਸਮਾਜ ਲਈ ਸਭ ਤੋਂ ਵੱਡੀ ਚੁਣੌਤੀ ਸੀ। MeeraBai ਕਹਿੰਦੀ ਸੀ, ਮੇਰਾ ਗੁਰੂ ਰਵਿਦਾਸ ਹੈ, ਕਿਉਂਕਿ ਉਹ ਰੱਬ ਨੂੰ ਜਾਣਦਾ ਹੈ। ਭਗਤ ਰਵਿਦਾਸ ਜੀ ਦੇ 41 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਇਹ ਸਿਰਫ ਸਨਮਾਨ ਨਹੀਂ, ਇਹ ਸਾਬਤ ਕਰਦਾ ਹੈ ਕਿ ਰਵਿਦਾਸ ਜੀ ਦੀ ਸੋਚ ਸੱਚੀ ਸੀ। ਉਹ ਗੁਰਮਤਿ ਦੇ ਅਨੁਸਾਰ ਸਨ। ਉਹਨਾਂ ਦੀ ਬਾਣੀ ਅੱਜ ਵੀ ਸਿੱਖ, ਹਿੰਦੂ ਹਰ ਕਿਸੇ ਲਈ ਰਾਹ ਦਿਖਾਉਂਦੀ ਹੈ। ਰਵਿਦਾਸ ਜੀ ਨੇ ਇੱਕ ਸ਼ਹਿਰ ਦੀ ਕਲਪਨਾ ਕੀਤੀ ਜਿੱਥੇ ਨਾ ਕੋਈ ਦੁੱਖ, ਨਾ ਟੈਨਸ਼ਨ, ਨਾ ਜਾਤੀ, ਨਾ ਕੋਈ ਡਰ ਹੋਵੇ। ਉਹ ਸ਼ਹਿਰ ਦਾ ਨਾਮ ਸੀ Begampura.
ਇਹ ਸਿਰਫ ਸ਼ਹਿਰ ਨਹੀਂ ਸੀ, ਇਹ ਇੱਕ ਇਨਸਾਨੀ ਸਮਾਜ ਦਾ ਸੁਪਨਾ ਸੀ। ਲਗਭਗ 1520 ਈਸਵੀ BhagatRavidasJi ਜੋਤੀ ਜੋਤ ਸਮਾਏ, ਪਰ ਉਹ ਗਏ ਨਹੀਂ, ਉਹ ਆਪਣੀ ਸੋਚ ਨਾਲ ਹਰ ਦਿਲ ਵਿੱਚ ਵਸ ਗਏ। BhagatRavidasJi ਸਾਨੂੰ ਕਹਿੰਦੇ ਹਨ, ਇਨਸਾਨ ਬਣੋ, ਫਿਰ ਧਰਮ ਆਪਣੇ ਆਪ ਬਣ ਜਾਵੇਗਾ। BhagatRavidasJi ਸਿਰਫ ਸੰਤ ਨਹੀਂ ਸਨ, ਉਹ ਇੱਕ ਇਨਕਲਾਬ ਸਨ। GuruGranthSahib ਜੀ ਵਿੱਚ ਜੋ BhagatRavidasJi ਦੇ ਕੁੱਲ 41 ਸ਼ਬਦ ਦਰਜ ਹਨ, ਇਹ ਆਪਣੇ ਆਪ ਵਿੱਚ ਸਾਬਤ ਕਰਦੇ ਹਨ ਕਿ RavidasJi ਦੀ ਸੋਚ ਕਿਸੇ ਇੱਕ ਜਾਤੀ ਜਾਂ ਧਰਮ ਤੱਕ ਸੀਮਿਤ ਨਹੀਂ ਸੀ। ਉਹ ਸੱਚ, ਸਮਾਨਤਾ ਅਤੇ ਪਰਮਾਤਮਾ ਨਾਲ ਸਿੱਧੇ ਜੋੜ ਦੀ ਗੱਲ ਕਰਦੇ ਸਨ। BhagatRavidasJi ਦੀ ਬਾਣੀ ਵੱਖ-ਵੱਖ ਰਾਗਾਂ ਵਿੱਚ ਦਰਜ ਹੈ, ਜਿਵੇਂ ਰਾਗ ਸ੍ਰੀ, ਮਾਝ, ਗੌੜੀ ਅਤੇ ਹੋਰ ਵੀ ਰਾਗ। ਇਹ ਰਾਗ ਮਨੁੱਖੀ ਜੀਵਨ ਦੇ ਵੱਖ-ਵੱਖ ਭਾਵ, ਦੁੱਖ, ਆਸ, ਪ੍ਰੇਮ, ਵਿਛੋੜਾ ਅਤੇ ਆਤਮਿਕ ਸ਼ਾਂਤੀ ਨੂੰ ਦਰਸਾਉਂਦੇ ਹਨ। ਉਹਨਾਂ ਦੀ ਸਭ ਤੋਂ ਪ੍ਰਸਿੱਧ ਬਾਣੀ ਹੈ Begampura ਸ਼ਹਿਰ ਕੋ ਨਾਉ। ਇਸ ਬਾਣੀ ਵਿੱਚ BhagatRavidasJi ਇੱਕ ਐਸੇ ਸਮਾਜ ਦਾ ਸੁਪਨਾ ਵੇਖਦੇ ਹਨ ਜਿੱਥੇ ਨਾ ਕੋਈ ਦੁੱਖ ਹੋਵੇ, ਨਾ ਕੋਈ ਟੈਨਸ਼ਨ ਹੋਵੇ, ਨਾ ਕੋਈ ਜਾਤੀ ਹੋਵੇ ਅਤੇ ਨਾ ਕਿਸੇ ਦਾ ਡਰ। Begampura ਸਿਰਫ ਸ਼ਹਿਰ ਨਹੀਂ, ਇੱਕ ਇਨਸਾਨੀ ਬਰਾਬਰੀ ਵਾਲਾ ਸੰਸਾਰ ਹੈ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਹੋਵੇ ਤਾਂ ਇੱਕ ਲਾਈਕ, ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਇਦਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।